ਮਨਮੁਖ ਬਾਲਕ ਬਿਰਧ ਸਮਾਨ ਹੈ, ਜਿਨ੍ਹਾ ਅੰਤਰ ਹਰ ਸੁਰਤ ਨਾਹੀ। ਵਿੱਚ ਹਉਮੈ ਕਰਮ ਕਮਾਵਦੇ, ਸਭ ਧਰਮ ਰਾਏ ਕੈ ਜਾਹੀ।
ਜਿਹੜੇ ਮਨਮੁਖ ਨੇ, ਜੇ ਬਿਰਧ ਵੀ ਨੇ, ਪੂਰੇ ਸਿਆਣੇ ਵੀ ਨੇ, ਚਾਹੇ 100 ਸਾਲ ਦੀ ਉਮਰ ਹੈ ਉਹਨਾਂ ਦੀ, ਉਹ ਬਾਲਕ ਦੇ ਸਮਾਨ ਨੇ। ਉਹ ਬਿਰਧ ਵੀ ਬਾਲਕ ਸਮਾਨ ਨੇ, ਉਹਨਾਂ ਦੀ ਅਕਲ ਬਾਲਕ ਸਮਾਨ ਹੈ, ਰਹਿਣੀ ਹੈ, ਜਿਹਨੂੰ ਕੁਝ ਨਹੀਂ ਪਤਾ। ਸਰੀਰ ਕਰਕੇ ਬਿਰਧੇ ਨੇ, ਉਹ ਪੁਰਾਣੀ ਹੋ ਜਾਣਾ ਉਹਨਾਂ ਨੇ।
ਇਹ ਪਿਛਲੇ ਸ਼ਲੋਕ ਨਾਲ ਰਲਾ ਕੇ ਪੜ੍ਹਨਾ, ਉੱਥੇ ਇੱਥੇ ਫਿਰ ਬੁੱਢੇ ਦੀ ਗੱਲ ਸਾਫ਼ ਕੀਤੀ ਹੈ ਜੀ।
ਹਾਂ, ਜਿਹੜਾ ਅੰਤਰ ਹਰ ਸੁਰਤ ਨਹੀਂ, ਉਹਨਾਂ ਨੂੰ ਹਰ ਦੇ ਬਾਰੇ ਕੋਈ ਗਿਆਨ ਨਹੀਂ। ਹਰ ਦਾ ਉਹਨਾਂ ਨੂੰ ਸੁਰਤੇ ਨਹੀਂ ਹਰ ਹੁੰਦਾ, ਉਹਨਾਂ ਨੂੰ ਸੁਰਤੇ ਨਹੀਂ, ਧਿਆਨ ਨਹੀਂ, ਸਮਝੇ ਨਹੀਂ ਹਰ ਬਾਰੇ ਉਹਨਾਂ ਨੂੰ ਕੀ ਹੁੰਦਾ। ਜੇ ਹਰ ਬਾਰੇ ਉਹਨਾਂ ਨੂੰ ਕਹੋ ਵੀ ਦੱਸੋ, ਹਰ ਬਾਰੇ ਵਿਆਖਿਆ ਕਰੋ, ਉਹ ਨਹੀਂ ਕਰ ਸਕਦੇ, ਤੇ ਸੁਰਤੇ ਨਹੀਂ ਉਹਨਾਂ ਨੂੰ। ਹਰ ਬਾਰੇ ਕਦੇ ਧਿਆਨ ਦਿੰਦੇ ਹੀ ਨਹੀਂ, ਦਿੱਤਾ ਹੀ ਨਹੀਂ ਉਹਨਾਂ ਨੇ ਜ਼ਿੰਦਗੀ 'ਚ, ਉਹਨਾਂ ਨੇ ਕੀ ਲੈਣਾ ਹਰ ਤੇ। ਉਹ ਤਾਂ ਆਪਣੇ ਮਹਾਂਪੁਰਖਾਂ ਦੀਆਂ ਗੱਲਾਂ ਕਰੀ ਜਾਂਦੇ ਨੇ, ਪਾਗਲੀਆਂ ਉਹ ਮਾਰੀ ਜਾਂਦੇ ਨੇ, ਜਿਹੜੀਆਂ ਪਾਗਲੀਆਂ ਸੁਣੀਆਂ ਨੇ ਉਹ ਜਿਹੀਆਂ ਪਾਗਲੀਆਂ ਮਾਰੀ ਜਾਂਦੇ ਨੇ।
ਠੀਕ ਹੈ ਜੀ। ਵਿੱਚ ਹਉਮੈ ਕਰਮ ਕਮਾਵਦੇ, ਸਭ ਧਰਮ ਰਾਏ ਕੈ ਜਾਹੀ।
ਆ ਜਿਹੜਾ ਕਰਮ ਕਾਂਡ ਕਰਦੇ ਨੇ ਹਉਮੈ ਦੇ ਵਿੱਚ, ਉਹ ਤਾਂ ਫਿਰ ਧਰਮ ਰਾਏ ਦੇ ਜਾਣਾ ਪਊਗਾ। ਪੁੰਨ ਪਾਪ ਨੂੰ ਮੰਨਦੇ ਨੇ ਸਾਰੇ, ਧਰਮ ਰਾਏ ਦੇ ਜਾਣਗੇ ਉਹ, ਦੂਆ ਜਨਮ ਜਿੱਥੇ ਧਰਮ ਰਾਏ ਜਾਣਗੇ ਦੂਆ ਜਨਮ ਹੋਊਗਾ। ਧਰਮ ਰਾਏ ਤਾਂ ਪੇਸ਼ੀ ਪਊਗੀ, ਉਹਨੇ ਤਾਂ ਪੇਸ਼ੀ ਪਊਗੀ, ਫਿਰ ਉਹ ਤਾਂ ਮੁਲਜ਼ਮ ਨੇ ਸਾਰੇ। ਜਿੰਨੇ ਧਰਮ ਰਾਏ ਦੇ ਜਾਂਦੇ ਨੇ ਮੁਲਜ਼ਮ ਨੇ ਸਾਰੇ, ਆਪ ਮੁਲਜ਼ਮ ਨੇ, ਦੂਜਿਆਂ ਨੂੰ ਚੇਲਿਆਂ ਨੂੰ ਮੁਲਜ਼ਮ ਬਣਾ ਕੇ ਭੇਜਿਆ ਧਰਮ ਰਾਏ ਦੇ। ਜਿਹੜੇ ਪੁੰਨ ਪਾਪ ਦੀ ਗੱਲ ਮੰਨਦੇ ਨੇ, ਪ੍ਰਚਾਰ ਕਰਦੇ ਨੇ, ਪੁੰਨ ਪਾਪ ਨੂੰ ਦਾ ਆਪਣੇ ਚੇਲਿਆਂ ਨੂੰ ਉਪਦੇਸ਼ ਕਰਦੇ ਨੇ, ਉਹ ਸਾਰੇ ਆਪ ਮੁਲਜ਼ਮ ਨੇ, ਚੇਲਿਆਂ ਨੂੰ ਮੁਲਜ਼ਮ ਬਣਾਈ ਜਾਂਦੇ ਨੇ। ਧਰਮ ਰਾਏ ਤੇ ਜਾਣਾ ਪਊ ਸਾਰਿਆਂ, ਉਹ ਤੋਂ ਅਗਲਾ ਜਨਮ ਹੋਊਗਾ ਹੀ। ਉਹਨਾਂ ਦਾ ਲੇਖਾ ਨਹੀਂ ਛੁੱਟ ਸਕਦਾ, ਲੇਖੇ 'ਚ ਛੁਟਕਾਰਾ ਨਹੀਂ ਹੈ। ਉਹ ਨਾ ਆਪ ਛੁੱਟਣਾ ਮਾਇਆ ਚੋਂ, ਨਾ ਆਪਣੇ ਚੇਲਿਆਂ ਨੂੰ ਛੁੱਟਣ ਦੇਣ।
ਗੁਰਮੁਖੀ ਹੱਛੇ ਨਿਰਮਲੇ, ਗੁਰ ਕੈ ਸ਼ਬਦ ਸੁਭਾਏ। ਉਹਨਾਂ ਮੈਲ ਪਤੰਗ ਨਾ ਲੱਗਈ, ਜੇ ਚੱਲਣ ਸਤਿਗੁਰ ਭਾਏ।
ਉੱਤੇ ਮਨਮੁਖ ਨੇ, ਥੱਲੇ ਆ ਕੇ ਗੁਰਮੁਖ। ਗੁਰਮੁਖ ਅੱਛੇ ਨੇ, ਗੁਰਮੁਖ ਚੰਗੇ ਹੁੰਦੇ ਨੇ, ਉਹ ਚੰਗੇ ਨਹੀਂ ਹੁੰਦੇ, ਅੱਛੇ ਨਿਰਮਲੇ, ਉਹ ਨਿਰਮਲ ਹੁੰਦੇ ਨੇ। ਉਹਨਾਂ ਦੀ ਬੁੱਧ ਨਿਰਮਲ ਹੁੰਦੀ ਹੈ, ਮੱਤ ਮੈਲ ਨਹੀਂ ਹੁੰਦੀ ਉਹਨਾਂ ਦੇ ਅੰਦਰ। ਉਹਨਾਂ ਨੂੰ ਹਰ ਪ੍ਰਤੱਖ ਹੁੰਦਾ, ਪ੍ਰਤੱਖ ਹਿਰਦੇ ਗੁਰੂ ਅਰਜਨ ਕੇ ਹਰ ਪੂਰਨ ਬ੍ਰਹਮ ਨਿਵਾਸ ਲਿਓ। ਗੁਰ ਕੇ ਸ਼ਬਦ ਸੁਭਾਏ, ਤੇ ਉਹਨਾਂ ਨੂੰ ਗੁਰ ਕੇ ਜਿਹੜੇ ਸ਼ਬਦ ਨੇ ਨਾ, ਗੁਰ ਕੇ ਜਿਹੜੇ ਬਚਨ ਨੇ ਨਾ, ਉਹਨਾਂ ਨੂੰ ਭਾਇਆ ਪਹਿਲਾਂ ਤੇ ਉਹਨਾਂ ਨੂੰ ਚੰਗੇ ਲੱਗੇ ਹੁੰਦੇ ਨੇ। ਗੁਰੂ ਅਮਰਦਾਸ ਦੇ ਬਚਨ ਜੇ ਭਾ ਗਏ ਪੰਜਵੇਂ ਪਾਤਸ਼ਾਹ ਨੂੰ, ਤਾਂ ਨਿਰਮਲ ਵੀ ਹੋ ਗਈ ਬੁੱਧ। ਜਿਹੜੇ ਗੁਰਸਿੱਖ ਨੂੰ ਗੁਰਬਾਣੀ ਭਾ ਜੂਗੀ, ਚੰਗੀ ਲੱਗ ਜੂਗੀ, ਮਿੱਠੀ ਲੱਗ ਜੂਗੀ, ਉਹਦੀ ਬੁੱਧ ਬਦਲ ਜੂਗੀ, ਬੁੱਧ ਨਿਰਮਲ ਹੋ ਜੂਗੀ, ਮਨ ਨਿਰਮਲ ਹੋ ਜੂਗਾ। ਉਹਨਾਂ ਮੈਲ ਪਤੰਗ ਨਾ ਲੱਗੀ।
ਜੇ ਚਰਨ ਸਤਿਗੁਰ ਪਾਏ। ਮੈਲ ਪਤੰਗ, ਪਤੰਗ ਮਨ ਨੂੰ ਕਹਿੰਦੇ ਨੇ, ਉਹਨਾਂ ਦੇ ਮਨ ਨੂੰ ਮੈਲ ਨਹੀਂ ਲੱਗਦੀ। ਉਹਨਾਂ ਮੈਲ ਪਤੰਗ ਨਾ ਲੱਗੀ, ਮਨ ਉਹਨਾਂ ਦਾ ਮੈਲਾ ਨਹੀਂ ਹੋ ਸਕਦਾ। ਮਨ ਉੱਡ ਜਾਣਾ ਪਤੰਗ ਵਾਂਗੂ। ਮਨ ਜਿੱਥੇ ਤੇ ਮਰਜ਼ੀ ਮਾਇਆ 'ਚ ਫਿਰੀ ਜਾਵੇ, ਮੈਲਾ ਨਹੀਂ ਹੁੰਦਾ ਹੈ। ਮੈਲਾ ਕਦੇ ਨਾ ਹੋਵੇ, ਨਾ ਲੱਗੇ ਧਾਗਾ। ਜੇ ਚਰਨ ਸਤਿਗੁਰ ਪਾਏ, ਜਿਨ੍ਹਾਂ ਦੇ ਗੁਰ ਚਰਨਾਂ ਦਾ ਧਿਆਨ ਹੈ, ਧਿਆਨ ਤਾਂ ਗੁਰੂ ਦੇ ਬਚਨਾਂ ਨਾਲ ਹੈ, ਧਿਆਨ ਸਤਿਗੁਰ ਦੇ ਗੁਣਾਂ ਵਿੱਚ, ਉਹ ਗੁਣਾਂ 'ਚ ਧਿਆਨ ਗੁਣ ਲੈਂਦੇ ਨੇ, ਔਗਣ ਲੈਂਦੇ ਹੀ ਨਹੀਂ ਸੰਸਾਰ 'ਚੋਂ। ਜਿਹੜੇ ਗੁਣਾਂ 'ਚ ਧਿਆਨ ਰੱਖਦੇ ਨੇ, ਗੁਣ ਚੁੱਕਦੇ ਨੇ, ਤੱਤ ਚੁੱਕਦੇ ਨੇ, ਉਹ ਉਹਨਾਂ ਨੇ ਬਿਖ ਮਾਇਆ ਤੇ ਕੀ ਲੈਣਾ। ਮਾਇਆ ਧਾਰੀ ਨੇ ਉਹਨਾਂ ਨੂੰ ਮੈਲ ਲੱਗਦੀ ਹੈ, ਜਿਹੜੇ ਮਾਇਆ ਧਾਰੀ ਨਹੀਂ ਹੈ, ਮਾਇਆ ਦੀ ਭੁੱਖ ਨਹੀਂ ਜਿਹਨਾਂ ਦੇ ਅੰਦਰ, ਉਹਨਾਂ ਨੂੰ ਮੈਲ ਲੱਗਦੀ ਹੋਈ। ਹਾਂਜੀ,
ਮਨਮੁਖ ਜੂਠ ਨ ਉਤਰੈ ਜੇ ਸੋ ਧੋਵਣ ਪਾਏ। ਨਾਨਕ ਗੁਰਮੁਖੀ ਮੇਲੀਅਨ ਗੁਰ ਕੈ ਅੰਕ ਸਮਾਏ।
ਉਹਨਾਂ ਦੇ ਮਨ ਦੇ ਵਿੱਚ ਜਿਹਨਾਂ ਦੇ ਜੂਠ ਲੱਗੀ ਹੈ, ਮੂੰਹ ਚੋਂ ਵੀ ਜੂਠ ਨਿਕਲਣੀ ਉਹਨਾਂ ਦੇ, ਸੱਚ ਨਹੀਂ ਨਿਕਲਣਾ ਉਹਨਾਂ ਦੇ ਮੂੰਹ ਚੋਂ। ਮਨਮੁਖਾਂ ਦੇ ਮੂੰਹ ਦੇ ਵਿੱਚ ਔਰ ਮਨ ਵਿੱਚ ਜੂਠ ਰਹਿਣੀ ਹੈ। ਮਾਇਆ ਨੂੰ ਜੂਠ ਕਹਿੰਦੇ ਨੇ। ਜੂਠ ਝੂਠ, ਉਹਨਾਂ ਦਾ ਝੂਠ ਨਹੀਂ ਛੁੱਟਦਾ, ਝੂਠ ਨਿਕਲੂਗਾ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ, ਸੱਚ ਬੋਲ ਨਹੀਂ ਸਕਦੇ। ਸੱਚ ਦਾ ਬਾਣੀ ਉਹਨਾਂ ਦੇ ਮੂੰਹ ਚੋਂ ਨਹੀਂ ਨਿਕਲਦੀ, ਕੱਚੀ ਬਾਣੀ ਉਹ ਨਿਕਲੂਗੀ। ਮਾਇਆ ਦੀ ਭੁੱਖ ਨਹੀਂ ਜਾਂਦੀ, ਝੂਠ ਹੋਰ ਕੀ ਹੈ, ਮਾਇਆ ਦੀ ਭੁੱਖ ਨਹੀਂ ਜਾਂਦੀ ਉਹਨਾਂ ਦੇ ਅੰਦਰ।
ਠੀਕ ਹੈ, ਜੇ ਸੋ ਧੋਵਣ ਪਾਏ,
ਭਾਵੇਂ ਜਿੰਨਾ ਮਰਜ਼ੀ ਬਾਹਰ ਉਹ ਸਰੋਵਰ ਜਾ ਕੇ ਡੁੱਬੀ ਜਾਣ, ਧੋਈ ਜਾਣ, ਅੰਦਰ ਨਹੀਂ ਧੋਂਦੇ, ਅੰਦਰ ਤਾਂ ਧੋਂਦੇ ਹੀ ਨਹੀਂ, ਧੋਂਦੇ ਤਾਂ ਬਾਹਰ ਦੇ ਸਰੀਰ ਨੇ ਉਹ।
ਠੀਕ ਹੈ ਜੀ। ਨਾਨਕ ਗੁਰਮੁਖੀ ਮੇਲੀਅਨ ਗੁਰ ਕੈ ਅੰਕ ਸਮਾਏ।
ਨਾਨਕ ਗੁਰਮੁਖੀ ਮੇਲੀਆਂ, ਨਾਨਕ ਕਹਿੰਦੇ ਇਸ ਕਰਕੇ ਮਨਮੁਖਾਂ ਨੂੰ ਨਹੀਂ ਮੇਲਿਆ ਕਰਤਾਰ ਨੇ, ਗੁਰਮੁਖੀ ਮੇਲੇ ਨੇ। ਨਾਨਕ ਗੁਰਮੁਖੀ ਮੇਲੀਆਂ ਨੇ ਗੁਰ ਕੇ ਅੰਕ ਸਮਾਏ। ਗੁਰਮੁਖੇ ਇੱਕ ਹੁੰਦੇ ਨੇ, ਗੁਰਮੁਖੇ ਅੰਕ ਫਿਰ ਸ਼ਬਦ ਗੁਰੂ ਨਾਲ ਜੁੜਦੇ ਨੇ, ਅੰਕ ਸਮਾਉਂਦੇ ਨੇ ਜਾ ਕੇ। ਮਨਮੁਖ ਤਾਂ ਝੂਠ ਉਤਰਦੀ ਨਹੀਂ, ਬਸ ਸੰਸਾਰ 'ਚ ਰਹਿੰਦੇ ਨੇ, ਉਹਨਾਂ ਦੀ ਇੱਛਾ ਹੀ ਨਹੀਂ ਹੁੰਦੀ ਅਸਲ 'ਚ ਗਾਹਾਂ ਜਾਣ ਦੀ। ਮਨਮੁਖਾਂ ਦੀ ਅੰਦਰ ਭੁੱਖ ਹੀ ਨਹੀਂ ਪੈਦਾ ਹੋਈ ਗਾਹਾਂ ਦੀ।
ਅੱਛਾ, ਅੰਕ ਸਮਾਉਣ ਦਾ ਕੀ ਭਾਵ ਹੈ ਜੀ?
ਸ਼ਬਦ ਗੁਰੂ 'ਚ ਲੀਨ ਹੋ ਜਾਣਾ, ਪਹਿਲਾਂ ਆਪਸ ਵਿੱਚ ਇੱਕ ਹੋ ਜਾਣਾ, ਫਿਰ ਸ਼ਬਦ ਦੇ ਵਿੱਚ ਲੀਨ ਹੋ ਜਾਣਾ।
ਅੱਛਾ ਜੀ, ਅੱਛਾ ਜੀ, ਇਹ ਵੀ ਕਾਫੀ ਜਗ੍ਹਾ ਆਉਂਦਾ ਅੰਕ ਸ਼ਬਦ ਵੀ। ਬੁਰਾ ਕਰੇ ਸੋ ਕੇਹਾ ਸਿੱਝੈ, ਆਪਣੇ ਰੋਹ ਆਪ ਹੀ ਦੱਜੈ।
ਆ ਬੁਰਾ ਕਰੇ ਸੋ ਕਿਹਾ ਸਿੱਝੈ, ਉਹ ਜਿਹੜਾ ਲੋਕਾਂ ਦਾ ਬੁਰਾ ਕਰੂਗਾ, ਲੋਕਾਂ ਨੂੰ ਉਲਟੇ ਰਾਹ ਪਾਊਗਾ, ਉਹਨੂੰ ਅਕਲ ਕਿਵੇਂ ਆਜੂ, ਉਹ ਸੋਹਣੇ ਕਿਵੇਂ ਜਾਊਗਾ? ਲੋਕਾਂ ਨੂੰ ਤਾਂ ਉਲਝਾ ਰਿਹਾ, ਬੁਰਾ ਕਰ ਰਿਹਾ, ਉਲਟੇ ਰਾਹ ਪਾ ਰਿਹਾ, ਆਪ ਨੂੰ ਉਹ ਸੋਝੀ ਕਿਵੇਂ ਆਊ, ਉਹਦੀ ਮੱਤ ਕਿਵੇਂ ਸੁਲਝ ਜੂਗੀ, ਉਹਨੂੰ ਨਹੀਂ ਸਮਝ ਆ ਸਕਦੀ। ਸੋ ਕਿਹਾ ਸਿੱਝੈ, ਉਹਨੂੰ ਸੁਲਝਿਆ ਹੋਇਆ ਕਿਵੇਂ ਕਹਿ ਦੋਗੇ ਤੁਸੀਂ, ਕਿਵੇਂ ਮੰਨਿਆ ਜਾ ਸਕਦਾ? ਜਿਹੜਾ ਰਾਹ ਉਲਟ ਦੱਸ ਰਿਹਾ, ਉਹਨੂੰ ਸੁਲਝਿਆ ਹੋਇਆ ਆਦਮੀ ਕਿਵੇਂ ਕਹਿ ਦੋਗੇ? ਕਿਵੇਂ ਮੰਨ ਲਿਆ ਵੀ ਉਹ ਸੰਤ ਹੈ, ਕਿਹਨੇ ਮੰਨ ਲਿਆ ਵੀ ਉਹ ਗੁਰੂ ਹੈ? ਕਿਹਾ ਸਿੱਝੈ, ਉਹਨੂੰ ਦਿਖ ਕੀ ਰਿਹਾ, ਉਹਨੂੰ ਕੁਝ ਵੀ ਨਹੀਂ ਦਿਖ ਰਿਹਾ, ਸਭ ਝੂਠ ਬੋਲ ਰਿਹਾ ਉਹ।
ਆਪਣੇ
ਆਪਣੇ ਰੋਹ ਆਪ ਹੀ ਦਿਖਿਆ।
ਰੋਹੇ ਆਪ ਹੀ ਦਿਜੈ, ਆਪਣੇ ਗੁੱਸੇ 'ਚ ਆਪੇ ਸੜੀ ਜਾਂਦਾ, ਆਪਣੇ ਖੂਨ ਫੂਕੀ ਜਾਂਦਾ। ਬੜਾ ਹੰਕਾਰ ਹੈ ਉਹਦੇ ਅੰਦਰ। ਜੇ ਕੋਈ ਕਹੇ ਬੜਾ ਗੁੱਸਾ, ਫਿਰ ਆਪਣਾ ਆਪੇ ਸਾੜਦਾ, ਕਿਸੇ ਤੇ ਕੀ ਅਸਰ ਪੈਂਦਾ ਉਹਦਾ।
ਮਨਮੁਖੀ ਕਮਲਾ ਰਗੜੈ ਲੁੱਝੈ, ਗੁਰਮੁਖੀ ਹੋਏ ਤਿਸ ਸਭ ਕਿਛ ਸੁਝੈ।
ਮਨਮੁਖ ਐਵੇਂ ਬਹਿਸ ਕਰਦਾ, ਉਹ ਬਹਿਸ ਕਰਦਾ ਲੋਕਾਂ ਨਾਲ, ਐਵੇਂ ਝਗੜਾ ਹੀ ਕਰਦਾ, ਝਗੜੇ 'ਚ ਜਨਮ ਚਲਿਆ ਜਾਂਦਾ। ਕਮਲਾ ਉਹ ਝਗੜਾ ਕਰਦਾ, ਐਵੇਂ ਉਲਝੀ ਜਾਂਦਾ ਝਗੜਾ ਕਰਕੇ, ਬੇਮਤਲਬ ਝੂਠੀਆਂ ਗੱਲਾਂ ਨੇ, ਝੂਠ ਤੇ ਐਵੇਂ ਟੱਪਲੇ ਖਾਧੇ ਹੋਏ ਨੇ, ਉਹਤੇ ਝਗੜਾ ਕਰੀ ਜਾਂਦੇ ਨੇ। ਝਗੜਾ ਝਗੜਾ ਉਲਝਿਆ ਰਹਿੰਦਾ, ਝਗੜੇ 'ਚ ਫਸਿਆ ਹੋਇਆ ਹੀ ਝਗੜਾ ਕਰੀ ਜਾਂਦਾ।
ਠੀਕ ਹੈ
ਉਹ ਕਰਾਮਾਤਾਂ ਨੂੰ ਸੱਚ ਮੰਨੀ ਬੈਠਾ, ਮੰਨੀ ਜਾਂਦਾ ਦੁੱਖ ਭੰਜਣੀ ਬੇਰੀ ਇੱਥੇ ਸੀ ਇੱਥੇ ਕਾਲੇ ਆਉਂਦੇ ਕਹੇ ਹੋਏ ਤੇ ਉਹ ਗੱਲ ਝੂਠ ਬੋਲਿਆ ਸੀ, ਉਹ ਫੇਰ ਇਹਦੇ ਤੇ ਜੜੇ ਹੋਏ ਨੇ, ਉਹ ਨਹੀਂ ਮੰਨਦੇ ਹੁੰਦੇ ਜੇ ਮਨਮੁਖ ਨੇ ਜਿਹੜੇ।
ਗੁਰਮੁਖ, ਠੀਕ ਹੈ ਜੀ। ਅੱਜ ਵਿਸਾਖੀ ਹੈ ਨਾ ਜੀ, ਜਿਵੇਂ ਉਹ ਕਹਿੰਦੇ ਵੀ ਵਿਸਾਖੀ ਵਾਲੇ ਦਿਨ ਦਸਮ ਪਾਤਸ਼ਾਹ ਨੇ ਜਿਹੜੇ ਸਿਰ ਲਏ ਸੀ, ਫਿਰ ਇੱਕ ਪਿਆਰੇ ਦਾ ਸਿਰ ਦੂਏ ਪਿਆਰੇ ਨਾਲ ਜੋੜਿਆ ਸੀ ਧੜ ਨਾਲ।
ਇਹ ਕਿੱਥੋਂ ਪਤਾ ਲੱਗਿਆ ਇਹਨੂੰ? ਉਹਨਾਂ ਨੇ ਤਾਂ ਕੁਝ ਵੀ ਨਹੀਂ ਲਿਖਿਆ, ਕਿਤੇ ਦੱਸਿਆ ਹੀ ਕੁਝ ਨਹੀਂ। ਆਹੋ ਇਹ ਉੱਥੇ ਖੜੇ ਸੀ ਨਾ ਜਿਹੜਾ ਦੇਖਦਾ ਸੀ, ਇਹਦੇ ਬਾਰੇ ਜ਼ਿਕਰ ਨਹੀਂ ਕੀਤਾ। ਝੂਠ ਹੀ ਬੋਲਣਾ ਤੇ ਬੋਲਤਾ, ਹੋਰ ਝੂਠ ਬੋਲਤਾ। ਉਹ ਕਿਉਂ ਝੂਠ ਬੋਲਿਆ ਉਹਦਾ ਵੀ ਮੈਨੂੰ ਪਤਾ। ਉਸ ਵੇਲੇ ਗੱਲ ਇਹ ਚੱਲਦੀ ਸੀ ਵੀ ਸਿਰ ਲਏ ਹੀ ਨਹੀਂ ਗਏ, ਬੱਕਰੇ ਵੱਢੇ ਸੀ, ਤੇ ਉਹਨੇ ਲਿਖ ਦਿੱਤਾ ਪਿੰਡਾਂ ਵਾਲੇ ਨੇ ਵੀ ਸਿਰ ਇੱਕ ਦੂਏ ਨੂੰ ਲਾਏ ਨੇ, ਕਿਹਾ ਵੀ ਵੱਢੇ ਹੀ ਸੀ। ਚਲੋ ਉਹਨੇ ਇਹ ਲਿਖਤਾ, ਉਹਨੂੰ ਪੁੱਛਿਆ ਵੀ ਸਿਰ ਵੱਢਿਆ ਕਦੇ ਜੁੜ ਸਕਿਆ ਅੱਜ ਤੱਕ? ਝੂਠ ਬੋਲਣਾ ਤਾਂ ਬੋਲਤਾ।
ਠੀਕ ਹੈ ਜੀ। ਗੁਰਮੁਖੀ ਹੋਏ ਤੇ ਸਭ ਕੁਝ ਸੁਝੇ।
ਗੁਰਮੁਖ ਹੋਏ ਤੇ ਸਭ ਕੁਝ ਸੁਝੇ। ਗੁਰਮੁਖ ਹੁੰਦਾ ਸਾਰੀ ਗੱਲ ਸਮਝ ਲੈਂਦਾ ਵੀ ਗੱਲ ਸੀ, ਪਰਦਾ ਰੱਖਿਆ ਸੀ ਗੁਰੂ ਨੇ, ਉਹ ਪਤਾ ਹੀ ਸੀ ਵੀ ਇਹ ਸਿੰਘ ਹੈਗੇ ਨੇ, ਉਹ ਪ੍ਰਗਟ ਕਰਨੇ ਸੀ ਪਬਲਿਕ ਦੇ ਸਾਹਮਣੇ। ਸਿਰ ਕਿਹਨੇ ਲੈਣੇ ਸੀ, ਕਿਹਨੇ ਦੇਣੇ ਸੀ, ਪਰਦੇ 'ਚ ਲਿਜਾ ਕੇ ਰੱਖ ਖੜੇ ਕਰਤੇ ਤੰਬੂ 'ਚ। ਪਬਲਿਕ ਨੂੰ ਤਾਂ ਇਹੀ ਲੱਗਦਾ ਸੀ ਵੀ ਉਹ ਸਿੰਘ ਦਾ ਸਿਰ ਲੈ ਲਿਆ ਜਿਹਨੂੰ ਲੈ ਕੇ ਗਏ ਨੇ। ਦੂਆ ਹੁਣ ਉਹੀ ਉੱਠੂਗਾ ਜਿਹਨੂੰ ਪਤਾ ਵੀ ਪਹਿਲੇ ਵਾਲੇ ਕਰਤਾ ਪਹਿਲੇ ਨੂੰ ਤਾਂ, ਦੂਆ ਫਿਰ ਡਰੂ ਹੋਰ, ਔਰ ਡਰੇ ਵੀ ਨੇ ਲੋਕ, ਪੈਦਾ ਵੀ ਹੋਈ ਹੈ, ਕਿਸੇ ਨੂੰ ਨਹੀਂ ਪਤਾ ਅੰਦਰ ਕੀ ਹੋ ਰਿਹਾ। ਉਹ ਤਾਂ ਪਿੱਛੇ ਵੀ ਪਤਾ ਲੱਗਿਆ ਲੋਕਾਂ ਨੂੰ ਤਾਂ। ਲੇਕਿਨ ਪੰਜ ਉੱਠੇ ਨੇ, ਬਾਵਜੂਦ ਇਹਦੇ ਕਿ ਤਸੱਲੀ ਸੀ ਵੀ ਸਿਰ ਲਿਆ ਗਿਆ, ਜਿਹੜਾ ਪਹਿਲਾਂ ਗਿਆ ਉਹਦਾ ਸਿਰ ਜਿਹੜਾ ਸੀਗਾ ਲੈ ਲਿਆ, ਉਹਦਾ ਉਹਨੂੰ ਸ਼ਹੀਦ ਕਰਤਾ, ਉਹਦੇ ਬਾਵਜੂਦ ਵੀ ਦੂਆ ਉੱਠਿਆ, ਫਿਰ ਤੀਆ ਉੱਠਿਆ, ਚੌਥਾ, ਪੰਜ ਹੋਏ ਨੇ, ਕਿਸੇ ਨੂੰ ਕੋਈ ਭੇਦ ਨਹੀਂ, ਬਾਅਦ ਚ ਭੇਦ ਲੱਗਿਆ। ਪਰ ਇਹੀ ਗੱਲ ਸੀ, ਉਹਨਾਂ ਨੇ ਵੀ ਪ੍ਰਗਟ ਕਰਨਾ ਸੀ, ਪ੍ਰਗਟ ਕਰਤਾ।
ਹਾਂਜੀ। ਨਾਨਕ ਗੁਰਮੁਖੀ ਮਨ ਸਿਉ ਲੁੱਝੈ।
ਨਾਨਕ ਕਹਿੰਦੇ ਗੁਰਮੁਖ ਆਪਣੇ ਮਨ ਨਾਲ ਲੜਦਾ, ਦੂਜਿਆਂ ਨਾਲ ਨਹੀਂ ਲੜਦਾ। ਮਨਮੁਖ ਲੋਕਾਂ ਨਾਲ ਲੜਦਾ, ਗੁਰਮੁਖ ਦੀ ਲੜਾਈ ਆਪਣੇ ਮਨ ਨਾਲ ਹੈ, ਬਾਕੀਆਂ ਨਾਲ ਨਹੀਂ ਹੈ।
ਗੁਰਮੁਖ ਆਪਣੇ ਮਨ ਨੂੰ ਸਮਝਾਉਂਦਾ, ਮਨ ਸਮਝਾਵਣ ਕਾਰਨ ਕਛੁ ਪੜੀਏ ਗਿਆਨ। ਉਹ ਲੋਕਾਂ ਨੂੰ ਸਮਝਾ ਕੇ ਆਪਣੇ ਝੂਠ ਮਗਰ ਲਾ ਰਿਹਾ ਦੂਆ। ਉਹ ਲੋਕਾਂ ਨੂੰ ਸਮਝਾ ਕੇ ਝੂਠ ਮਗਰ ਲਾ ਰਿਹਾ। ਗੁਰਮੁਖ ਆਪਣੇ ਮਨ ਨੂੰ ਸਮਝਾ ਰਿਹਾ, ਆਪਣੇ ਮਨ ਨੂੰ ਸਮਝਾਉਣ ਦੀ ਉਹ ਗੱਲ ਕਰ ਰਿਹਾ ਵੀ ਆਪਣਾ ਆਪਣਾ ਮਨ ਸਮਝਾਓ ਭਾਈ, ਕਿਸੇ ਨਾਲ ਲੜਨ ਦੀ ਕੋਈ ਲੋੜ ਨਹੀਂ।
ਠੀਕ ਹੈ ਜੀ।
ਆਪ ਸਿੱਖ ਬਣ ਜਾਓ, ਦੁਨੀਆ ਨੂੰ ਸਿੱਖ ਬਣਾਉਣ ਦੀ ਕੋਈ ਲੋੜ ਨਹੀਂ। ਆਪੇ ਜਿਹਨੇ ਬਣਨਾ ਬਣ ਜਾਊ, ਤੂੰ ਇੱਥੋਂ ਦਾ ਠੇਕਾ ਲਿਆ, ਤੁਸੀਂ ਕੀ ਲੈਣਾ? ਕੋਈ ਬਣੇ ਕੋਈ ਨਾ ਬਣੇ। ਜਿਨ੍ਹਾਂ ਨੇ ਠੇਕਾ ਲਿਆ ਸਿੱਖੀ ਦੇ ਪ੍ਰਚਾਰ ਦਾ, ਉਹ ਆਪ ਸਿੱਖ ਨਹੀਂ ਬਣ ਸਕਣਗੇ ਕਦੇ ਵੀ, ਨਾ ਕੋਈ ਐਸਾ ਹੀ ਬਣੇ। ਇਸ ਕਰਕੇ ਸਿੱਖੀ ਖਤਮ ਹੋ ਗਈ। ਠੇਕਾ ਦੂਜਿਆਂ ਦਾ ਲੈ ਲਿਆ ਸਿੱਖ ਬਣਾਉਣ ਦਾ, ਔਰ ਆਪ ਬਣੇ ਨਹੀਂ।
ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਣਸ ਜੂਨੀ ਨਾ ਆਖੀਅਨ, ਪਸ਼ੂ ਢੋਰ ਗਾਵਾਰ।
ਜਿਹੜਾ ਹੈ ਅੰਤਰਾਤਮਾ ਆਪਣਾ ਮੂਲ, ਜਿਨ੍ਹਾਂ ਨੇ ਸਤਿਗੁਰ ਪੁਰਖ ਨਹੀਂ ਨਾ ਸੇਵਣਾ, ਉਹਦੇ ਕਹੇ ਅਨੁਸਾਰ ਨਹੀਂ ਚੱਲੇ, ਉਹਦੇ ਭਾਣੇ 'ਚ ਨਹੀਂ ਚੱਲੇ, ਜਿਹੜੇ ਗੁਰ ਕੇ ਭਾਣੇ ਨਹੀਂ ਚੱਲੇ, ਉਹ ਤੇ ਵਿਚਾਰ ਕੀਤਾ ਕਦੇ? ਉਹ ਤੇ ਵਿਚਾਰ ਕਰਨਾ ਹੀ ਉਹਦੀ ਸੇਵਾ ਸੀ, ਸੇਵਣਾ ਸੀ। ਓਏ ਮਾਨਸ ਜੂਨ ਨਾ ਆਖੀਅਨ ਉਹਨਾਂ ਨੂੰ ਆਦਮੀ ਮਤ ਮੰਨੋ। ਪਸ਼ੂ ਢੋਰ ਗਵਾਰ, ਉਹ ਤਾਂ ਪਸ਼ੂ ਨੇ, ਪਸ਼ੂ ਵੀ ਇਦਾਂ ਹੀ ਕਰਦੇ ਆਏ ਨੇ, ਇਹ ਵੀ ਇਦਾਂ ਹੀ ਕਰਦੇ, ਫਿਰ ਪਸ਼ੂ ਹੀ ਹੈ ਜੋ ਆਦਮੀ ਨਹੀਂ ਹੈ। ਆਦਮੀ ਜਦ ਜੂਨ ਆਉਂਦੀ ਹੈ ਫਿਰ ਉਹਨੂੰ ਅੰਤਰ ਆਤਮਾ ਦੀ ਆਵਾਜ਼ ਸੁਣ ਕੇ ਚੱਲਣਾ ਚਾਹੀਦਾ। ਉਹ ਤਾਂ ਪਹਿਲਾਂ ਝੂਠ ਹੈ, ਕਿਉਂਕਿ ਮੁਕਤੀ ਆਦਮੀ ਦੇ ਜਨਮ 'ਚ ਮਿਲਣੀ, ਹੋਰ ਜਨਮ ਤਾਂ ਮਿਲਣੀ ਕੋਈ ਨਹੀਂ, ਪਸ਼ੂ ਨੂੰ ਤਾਂ ਮਿਲਣੀ ਕੋਈ ਨਹੀਂ ਮੁਕਤੀ। ਆਦਮੀ ਬਾਉਂਡ ਹੈ ਗੁਰ ਕੇ ਭਾਣੇ ਚੱਲਣ ਦੇ, ਤਾਂ ਮੁਕਤੀ ਇਹਨੂੰ, ਤਾਂ ਇਹਦਾ ਕਾਰਜ ਸਿੱਧ ਹੋਣਾ। ਜੇ ਨਹੀਂ ਕਰਦਾ ਫਿਰ ਪਸ਼ੂ ਹੀ ਹੈ।
ਅੱਛਾ ਜੀ,
ਜੇ ਨਹੀਂ ਇਹ ਭਾਣੇ ਚੱਲਦਾ ਫਿਰ ਜੇ ਜੀ ਪਸ਼ੂ ਦੀ ਜੂਨ ਭੁਗਤ ਲਈ ਹੋਈ ਹੈ, ਭੁਗਤ ਲਈ ਫਿਰ ਬਰਾਬਰ ਹੀ ਹੈ, ਜਾਂ ਫਲ ਨਹੀਂ ਮਿਲਣਾ। ਜਿਹੜੀ ਜੂਨ ਦੇ ਵਿੱਚ ਫਲ ਨਹੀਂ ਪ੍ਰਾਪਤ ਹੋਣਾ, ਜਿਹੜੇ ਪੇੜ ਨੂੰ ਫਲ ਨਹੀਂ ਲੱਗਣਾ, ਉਹ ਹੋਇਆ ਨਾ ਹੋਇਆ ਬਰਾਬਰ ਹੈ।
ਠੀਕ ਹੈ ਜੀ। ਉਹ ਇੱਕ ਵੀ ਗੱਲ ਕਹੀ ਹੋਈ ਹੈ ਪੰਜਵੇਂ ਪਾਤਸ਼ਾਹ ਨੇ, ਅਵਰ ਜੋਨੀ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ।
ਸਿਕਦਾਰੀ ਤਾਂ ਹੀ ਹੈ ਜੇ ਗੁਰ ਕੇ ਭਾਣੇ ਚੱਲੇ। ਹਾਂਜੀ,
ਉਹਨਾਂ ਅੰਤਰ ਗਿਆਨ ਨਾ ਧਿਆਨ ਹੈ, ਹਰ ਸੋ ਪ੍ਰੀਤ ਨਾ ਪਿਆਰ, ਮਨਮੁਖ ਮੂਏ ਵਿਕਾਰ ਮਹਿ, ਮਰ ਜੰਮਹਿ ਵਾਰੋ ਵਾਰ।
ਉਹਨਾਂ ਅੰਤਰ ਗਿਆਨ ਨਾ ਧਿਆਨ ਹੈ, ਨਾ ਉਹਨਾਂ ਦੇ ਅੰਦਰ ਗਿਆਨ ਹੈ, ਨਾ ਉਹਨਾਂ ਦੇ ਅੰਤਰ ਧਿਆਨ ਹੈ। ਅੰਦਰ ਨਹੀਂ ਧਿਆਨ, ਧਿਆਨ ਬਾਹਰ ਹੈ ਉਹਨਾਂ ਦਾ, ਤ੍ਰਿਕੁਟੀ 'ਚ। ਤ੍ਰਿਕੁਟੀ ਧਿਆਨ ਹੈ ਤਾਂ ਧਿਆਨ ਬਾਹਰ ਹੈ, ਜੇ ਹਿਰਦੇ ਧਿਆਨ ਹੈ ਤਾਂ ਅੰਦਰ ਹੈ। ਜੇ ਆਪਣੇ ਗਰਬਾਨ ਤੇ ਥੱਲੇ ਧਿਆਨ ਹੈ, ਆਪਣੇ ਗਰਬਾਨ ਮੈਂ ਸਿਰ ਨੀਵਾਂ ਕਰ ਦੇਖ, ਉਹ ਧਿਆਨ ਉੱਥੇ ਧਿਆਨ ਹੈ, ਉੱਥੇ ਧਿਆਨ ਤਾਂ ਹੈ ਜੇ ਗਿਆਨ ਹੈ। ਸ਼ਬਦ ਵਿਚਾਰ ਕਰਦੇ ਨੇ, ਜੇ ਸਤਿਗੁਰ ਦੇ ਸ਼ਬਦ ਉਹਦੇ ਅਨੁਸਾਰ ਚੱਲਦੇ ਨੇ, ਅੰਤਰਾਤਮਾ ਦੀ ਗੱਲ ਸੁਣ ਕੇ ਵਿਚਾਰ ਨਾਲ ਚੱਲਦੇ ਨੇ, ਉਹਨਾਂ ਦਾ ਧਿਆਨ ਅੰਦਰ ਹੈ।
ਬਾਕੀਆਂ ਦਾ ਧਿਆਨ ਬਾਹਰ ਹੈ। ਉਹਨਾਂ ਅੰਤਰ ਗਿਆਨ ਨਾ ਅੰਦਰ ਗਿਆਨ ਹੈ ਨਾ ਅੰਦਰ ਧਿਆਨ ਹੈ। ਧਿਆਨ ਔਰ ਗਿਆਨ ਦੋਏ ਅੰਦਰ ਨਹੀਂ ਹਨ, ਅਰਥ ਇਹ ਆਉਣਾ। ਹਰ ਸਿਉ ਪ੍ਰੀਤ ਨਾ ਪਿਆਰ, ਉਹਨਾਂ ਦਾ ਹਰ ਦੇ ਨਾਲ ਪ੍ਰੀਤ ਔਰ ਪਿਆਰ ਕਿਵੇਂ ਹੋ ਸਕਦਾ? ਕਿਉਂਕਿ ਹਰ ਦੇ ਨਾਲ ਵਿੱਚ ਨਾ ਹਰ ਦਾ ਗਿਆਨ ਹੈ, ਨਾ ਹਰ ਵੱਲ ਧਿਆਨ ਹੈ ਉਹਨਾਂ ਦਾ, ਨਾ ਹਰ ਹਿਰਦੇ ਵਿੱਚ ਹੈ। ਹਿਰਦੇ 'ਚ ਗਿਆਨ ਹੈ ਨਹੀਂ, ਹਿਰਦੇ 'ਚ ਧਿਆਨ ਹੈ ਨਹੀਂ, ਹਿਰਦੇ 'ਚ ਹਨੇਰਾ ਹੈ, ਹਨੇਰੇ 'ਚ ਉਹਨਾਂ ਦਾ ਧਿਆਨ ਹੈ ਨਹੀਂ। ਮਨਮੁਖ ਮੂਏ ਵਿਕਾਰ ਮਹਿ, ਉਹ ਮਨਮੁਖ ਵਿਕਾਰਾਂ ਦੇ ਵਿੱਚ ਹੀ ਮਰ ਜਾਂਦੇ ਨੇ। ਵਿਕਾਰ ਕਾਮ ਕ੍ਰੋਧ ਲੋਭ ਮੋਹ ਜਿੰਨੇ ਔਗਣ ਨੇ, ਔਗਣਾਂ ਦੇ ਵਿੱਚ ਹੀ ਔਗਣ ਆ ਰਹੇ ਨੇ, ਔਗਣਾਂ ਦੇ ਵਿੱਚ ਹੀ ਮਰ ਜਾਂਦੇ ਨੇ। ਪਰ ਜੰਮੈ ਬਾਰੋ ਬਾਰ, ਔਰ ਜਨਮ ਬਾਰ ਬਾਰ ਜਨਮ ਲੈਂਦੇ ਨੇ, ਮਰਦੇ ਰਹਿੰਦੇ ਨੇ, ਜੰਮਦੇ ਰਹਿੰਦੇ ਨੇ। ਹਾਂਜੀ,
ਜੀਵਦਿਆਂ ਨੂੰ ਮਿਲੈ ਸੋ ਜੀਵਦੇ, ਹਰ ਜਗ ਜੀਵਨ ਉਰ ਧਾਰ। ਨਾਨਕ ਗੁਰਮੁਖੀ ਸੋਹਣੇ ਤਿਤ ਸੱਚੈ ਦਰਬਾਰ।
ਜਿਹੜਾ ਸਤਿਗੁਰ ਮੇਰਾ ਸਦਾ ਸਦਾ ਜਗ ਜੀਵਨ ਹੈ, ਜਿਹੜਾ ਉਹਨੂੰ ਮਿਲ ਜਾਂਦਾ ਉਹ ਹਮੇਸ਼ਾ ਜਿਉਂਦਾ ਰਹਿੰਦਾ। ਜੀਵਦਿਆਂ ਨੂੰ ਮਿਲੇ ਸੋ ਜੀਵਦੇ, ਉਹ ਮਰੇ ਨਹੀਂ ਸਕਦੇ ਜਿਹੜੇ ਜਿਉਂਦਿਆਂ ਨੂੰ ਮਿਲ ਜਾਂਦੇ ਨੇ। ਜਿਹੜਾ ਆਪਣੇ ਮੂਲ ਨੂੰ ਮਿਲ ਜਾਂਦਾ, ਜਿਹੜਾ ਹੰਸ ਦੇ ਵਿੱਚ ਸਮਾ ਜਾਂਦਾ ਬਗਲਾ, ਉਹ ਹਮੇਸ਼ਾ ਹੀ ਜਿਉਂਦਾ ਰਹਿੰਦਾ। ਬਗਲਾ ਰਹਿੰਦਾ ਨਹੀਂ, ਹੰਸ ਬਣ ਜਾਂਦਾ। ਬਲਕਿ ਹੰਸ ਨਹੀਂ ਪਰਮਹੰਸ ਹੋ ਜਾਂਦਾ, ਹੰਸ ਨੂੰ ਵੀ ਪਰਮਹੰਸ ਬਣਾ ਦਿੰਦਾ ਉਹ, ਜਾਂ ਮਨ ਸਮਾ ਜਾਂਦਾ ਵਿੱਚ ਗਿਆਨਵਾਨ ਹੋ ਕੇ। ਜਗ ਜੀਵਨ ਉਰ ਧਾਰ, ਜਿਹੜਾ ਹਰ ਜਗ ਜੀਵਨ ਹੈ, ਹਰ ਸੰਸਾਰ ਦਾ ਜੀਵਨ ਹੈ, ਉਹਨੂੰ ਹਿਰਦੇ 'ਚ ਵਸਾ ਕੇ ਸਦਾ ਜੀਵਦੇ ਰਹਿੰਦੇ ਨੇ। ਨਾਨਕ ਗੁਰਮੁਖੀ ਸੋਹਣੇ ਤਿਤ ਸੱਚੇ ਦਰਬਾਰ। ਨਾਨਕ ਕਹਿੰਦਾ ਜਿਹੜੇ ਗੁਰਮੁਖ ਨੇ ਉਹ ਦਰਬਾਰ ਦੇ ਵਿੱਚ ਸੋਹਣੇ ਨੇ, ਸੁਭਾਏਮਾਨ ਰਹਿੰਦੇ ਨੇ, ਉਹ ਸੋਹਣੇ ਲੱਗਦੇ ਨੇ, ਉੱਥੇ ਸਜਦੇ ਨੇ ਬੈਠੇ। ਬਾਕੀ ਤਾਂ ਉੱਥੇ ਸੁੱਤੇ ਪਏ ਨੇ, ਸੁੱਤਾ ਪਿਆ ਨਹੀਂ ਚੰਗਾ ਲੱਗਦਾ ਦਰਬਾਰ ਚਾਹੇ ਕੋਈ ਹੋਵੇ ਬੈਠਾ। ਉਸੇ ਜਗ੍ਹਾ ਸੁੱਤੇ ਪਏ ਜਿਹੜੇ ਨੇ ਭੈੜੇ ਲੱਗਦੇ ਨੇ, ਜਿਹੜੇ ਜਾਗਦੇ ਹੁੰਦੇ ਨੇ ਕਿਸੇ ਸਭਾ ਦੇ ਵਿੱਚ ਉਹ ਚੰਗੇ ਹੁੰਦੇ ਨੇ। ਉਂਘਣ ਵਾਲੇ ਵੀ ਨਹੀਂ ਚੰਗੇ ਲੱਗਦੇ, ਜਿਹੜੇ ਉਂਘਦੇ ਉਹਨਾਂ ਦਾ ਧਿਆਨ ਨਹੀਂ ਹੁੰਦਾ। ਹੁਣ ਬੱਚਾ ਕੋਈ ਕਲਾਸ 'ਚ ਬੈਠਾ ਜਾਂ ਕਿਸੇ ਕਥਾ ਕੀਰਤਨ ਦੇ ਵਿੱਚ ਬੈਠਾ, ਜਿਹੜਾ ਆਦਮੀ ਉਂਘਦਾ ਜਾਂ ਸੁੱਤਾ ਪਿਆ ਉਹ ਚੰਗਾ ਹੀ ਨਹੀਂ ਲੱਗਦਾ। ਹਾਂਜੀ,
ਤਾਂ ਹੀ ਕਹੇ ਨਾ ਜੀ, ਜੇ ਤਿੱਥੈ ਉਂਘ ਨਾ ਭੁੱਖ ਹੈ, ਵੀ ਉੱਥੇ ਤਾਂ ਸਭ ਜਾਗਰਤ ਅਵਸਥਾ ਚ ਸਭ ਹੈ ਜੀ।
ਆਇਆ ਉਂਘਾ ਆ ਭੁੱਖ ਹੈ, ਭੁੱਖ ਧਿਆਨ ਬਾਹਰ ਹੈ। ਭੁੱਖ ਵਾਲੇ ਦਾ ਧਿਆਨ ਬਾਹਰ ਹੁੰਦਾ, ਕਿਤੇ ਹੋਰ ਹੁੰਦਾ, ਉੱਥੇ ਹਾਜ਼ਰ ਨਹੀਂ ਹੁੰਦਾ। ਉਂਘ ਵਾਲਾ ਭੁੱਖ ਵਾਲਾ ਉੱਥੇ ਹਾਜ਼ਰ ਨਹੀਂ ਹੁੰਦਾ।
ਠੀਕ ਹੈ ਜੀ। ਪਰ ਬਚਨ ਬੜੇ ਕਠੋਰ ਹੈ ਜੀ ਕਿ ਜਿਨ੍ਹਾਂ ਨੇ ਆਪਣੇ ਸਤਿਗੁਰ ਪੁਰਖ ਨਾਲ ਸੇਵਿਓ, ਗੁਰਬਾਣੀ ਦੇ ਨਾਲ ਇਹ ਤਾਂ ਸਤਿਗੁਰ ਪੁਰਖ ਦੀ ਸੇਵਾ ਹੋਣੀ ਸੀ ਹੈ ਜੀ। ਸ਼ਬਦੀ ਨਾ ਕੀਤੋ ਵਿਚਾਰ, ਉਹ ਮਾਨਸ ਜੂਨ ਨਾ ਆਖੀਐ, ਉਹਨਾਂ ਨੂੰ ਸਿੱਧਾ ਹੀ ਪਸ਼ੂ ਇਹ ਕਹਿ ਦਿੱਤਾ ਹੈ ਜੀ।
ਉਹ ਤਾਂ ਹੀ ਤਾਂ ਉਹਨੇ ਪਿੱਠ ਕਰ ਲਈ ਸੀ ਸੁਸਰੇ ਨੇ, ਕਹਿੰਦੇ ਜੁੱਤੀਆਂ ਪੈਂਦੀਆਂ ਨੇ,
ਹਾਂਜੀ, ਅਸੀਂ ਕਹਿੰਦੇ ਗੁਰਦੁਆਰੇ ਜਾ ਕੇ ਸ਼ਾਂਤੀ ਆਉਂਦੀ ਹੈ।
ਸੁਣਦੇ ਨਹੀਂ ਨਾ, ਤਾਂ ਇਹ ਪਸ਼ੂ ਢੋਰ ਗਵਾਰ ਨੇ। ਇਹ ਹੈ ਨਾ ਲੰਗਰ ਵੱਲ ਧਿਆਨ ਰਹਿੰਦਾ ਪਸ਼ੂਆਂ ਵਾਂਗੂ, ਡੰਡਾ ਤਾਂ ਪੈਂਦਾ ਨਹੀਂ, ਧਿਆਨ ਨਹੀਂ ਡੰਡੇ ਤਾਂ ਉਹ ਤਾਂ ਹੈ ਨਾ ਆਤਮਾ ਕਰਕੇ ਪੈਂਦਾ, ਉਹ ਤਾਂ ਸੁਣਦਾ ਹੀ ਨਹੀਂ ਉਹਨੂੰ ਤਾਂ।
ਠੀਕ ਹੈ ਜੀ, ਵੀ ਇਸ ਤਰ੍ਹਾਂ ਦੇ ਬਚਨ ਸੁਣ ਕੇ ਤਾਂ ਵਿਆਕੁਲ ਹੋ ਜਾਣਾ ਚਾਹੀਦਾ ਵੀ ਕਿਹੜੇ ਕੰਮ ਨੂੰ ਆਏ ਆ, ਕੀ ਕਰ ਰਹੇ ਆ ਅਸੀਂ।
ਪਸ਼ੂ ਨਹੀਂ ਵਿਆਕੁਲ ਹੁੰਦੇ ਹੁੰਦੇ, ਪਸ਼ੂ ਜੋ ਹੈ ਢੋਰ ਗਵਾਰ ਪਸ਼ੂ, ਉਹ ਬਿਰਤੀ ਹੈ।